ਇਹਨਾਂ ਵੱਲੋਂ ਜਿਹੜਾ ਆਪਣੇ ਬੱਚਿਆਂ ਦੀ ਚੰਗੇ ਭਵਿੱਖ ਲਈ, ਚੰਗੀ ਪਰਵਰਿਸ਼ ਲਈ ਜਿਹੜਾ ਵਾ ਖੁਦ ਮਿਹਨਤ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ ਗਿਆ ਵਾ। ਸੋ ਇਹਨਾਂ ਦੇ ਹਸਬੈਂਡ ਦੀ ਜਿਹੜੀ ਉਹ ਡੈਥ ਹੋ ਚੁੱਕੀ ਹੈ।
ਸਰ, ਮੈਂ ਪਹਿਲੇ ਦਿਹਾੜੀ ਦੂੜੀ ਲਾਉਂਦੀ ਸੀ ਤੇ ਮੇਰੇ ਤੋਂ ਹੁਣ ਦਿਹਾੜੀ ਨਹੀਂ ਹੁੰਦਾ, ਮੇਰੇ ਬਿਮਾਰ ਜ਼ਿਆਦਾ ਹੋ ਗਿਆ ਸੀ। ਵੱਡੀ ਕੁੜੀ ਮੈਂ ਜ਼ਿਆਦਾ ਬਿਮਾਰ ਹੋ ਗਈ, ਉਹਨੇ ਮੇਰੇ ਹਾਲਾਤ ਦੇਖ ਕੇ ਉਹਨੇ ਪੜ੍ਹਾਈ ਛੱਡ ਦਿੱਤਾ।
ਬੰਦੇ ਦੇ ਹਾਲਾਤ ਮਾੜੇ ਹੋ ਜਾਂਦੇ ਜਾਂ ਗਰੀਬੀ ਆ ਜਾਂਦੀ ਹੈ ਤੇ ਕੁਝ ਲੋਕ ਨੇ ਜਿਹੜੇ ਉਹ ਮੰਗਣ ਦਾ ਜਿਹੜਾ ਰਸਤਾ ਚੁਣ ਲੈਂਦੇ ਨੇ, ਪਰ ਇਹਨਾਂ ਨੇ ਰਸਤਾ ਵਧੀਆ ਸਮਝਿਆ ਕਿ ਮਿਹਨਤ ਕਰਨੀ ਹੈ। ਹਾਲਾਂਕਿ ਸਿਹਤ ਇਹਨਾਂ ਦੀ ਠੀਕ ਨਹੀਂ ਹੈਗੀ। ਘਰ ਵੀ ਠੀਕ ਹੈ ਜਾਂ ਪੱਕਾ ਜਾਂ ਕੱਚਾ?
ਨਹੀਂ ਸਰ, ਘਰ ਨਹੀਂ ਆ, ਮੇਰੇ ਘਰ ਕੱਚਾ ਵਾ। ਮੈਂ ਗਾਰੇ ਨਾਲ ਕਮਰਾ ਇੱਕ ਪਾ ਕੇ ਤੇ ਮੈਂ ਟੀਨਾ ਪਾਈ।
ਉੱਥੇ ਕੋਈ ਸਮੱਸਿਆ ਤੇ ਨਹੀਂ ਆ ਰਹੀ ਕੋਈ ਯੂਨੀਫਾਰਮ ਦੀ, ਕਿਤਾਬਾਂ ਦੀ ਕੋਈ?
ਨਹੀਂ ਸਰ, ਨਹੀਂ, ਉਹ ਸਰ ਦੇ ਦਿੰਦਾ ਆਪੇ ਹੀ। ਪ੍ਰਿੰਸੀਪਲ ਸਾਡਾ ਬਹੁਤ ਚੰਗੇ, ਉਹ ਮਤਲਬ ਮਦਦ ਕਰ ਦਿੰਦੇ, ਬੱਚੇ ਦੀ ਪੜ੍ਹਾਈ ਤੇ ਧਿਆਨ ਦਿੰਦੇ।
ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੀ ਮਾਂ ਨਾਲ ਮਿਲਾਉਣ ਜਾ ਰਿਹਾ ਜਿਹਦੇ ਵੱਲੋਂ ਆਪਣੇ ਬੱਚਿਆਂ ਦਾ ਪੇਟ ਭਰਨ ਲਈ ਇੱਕ ਸਟਾਲ ਲਗਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਕਿ ਗੀਤਾ ਦੇਵੀ ਨਾਮ ਦਾ ਇਹ ਸਟਾਲ ਲਗਾਇਆ ਗਿਆ ਵਾ, ਕਿਉਂਕਿ ਇਹਨਾਂ ਵੱਲੋਂ ਜਿਹੜਾ ਆਪਣੇ ਬੱਚਿਆਂ ਦੀ ਚੰਗੇ ਭਵਿੱਖ ਲਈ, ਚੰਗੀ ਪਰਵਰਿਸ਼ ਲਈ ਜਿਹੜਾ ਵਾ ਖੁਦ ਮਿਹਨਤ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ ਗਿਆ ਵਾ। ਸੋ ਇਹਨਾਂ ਦੇ ਹਸਬੈਂਡ ਦੀ ਜਿਹੜੀ ਉਹ ਡੈਥ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇਹਨਾਂ ਵੱਲੋਂ ਹੁਣ ਇਹ ਫੈਸਲਾ ਲਿਆ ਗਿਆ ਕਿ ਮੈਂ ਖੁਦ ਕੰਮ ਕਰਕੇ ਜਿਹੜਾ ਆਪਣੇ ਬੱਚਿਆਂ ਦਾ ਜਿਹੜਾ ਰੁਜ਼ਗਾਰ ਚਲਾਵਾਂਗੀ। ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ। ਮੈਡਮ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੀਤਾ ਦੇਵੀ ਨਾਮ ਹੈ ਸਰ ਮੇਰਾ ਤੇ ਮੈਂ ਉਜਲੇ ਦੀ ਰਹਿਣ ਵਾਲੀ।
ਕੀ ਨੌਬਤ ਆ ਗਈ ਕਿ ਜਿਵੇਂ ਹੁਣ ਤੁਸੀਂ ਇਹ ਸਟਾਲ ਲਗਾ ਲਿਆ?
ਸਰ, ਮੈਂ ਪਹਿਲੇ ਦਿਹਾੜੀ ਦੂੜੀ ਲਾਉਂਦੀ ਸੀ ਤੇ ਮੇਰੇ ਤੋਂ ਹੁਣ ਦਿਹਾੜੀ ਨਹੀਂ ਹੁੰਦਾ, ਮੇਰੇ ਬਿਮਾਰ ਜ਼ਿਆਦਾ ਹੋ ਗਿਆ ਸੀ, ਤਾਂ ਕਰੇ ਮੇਰੇ ਮਜਬੂਰੀ ਕਰਕੇ ਮੈਂ ਬੱਚਾ ਵੀ ਨਹੀਂ ਚੰਗੀ ਤਰ੍ਹਾਂ ਪੜ੍ਹਾ ਸਕਿਆ ਤੇ ਵੱਡੀ ਕੁੜੀ ਮੈਂ ਜ਼ਿਆਦਾ ਬਿਮਾਰ ਹੋ ਗਈ, ਉਹਨੇ ਮੇਰੇ ਹਾਲਾਤ ਦੇਖ ਕੇ ਉਹਨੇ ਪੜ੍ਹਾਈ ਛੱਡ ਦਿੱਤਾ। ਅਜੇ ਬੱਚਾ ਹੀ ਉਹ ਵੀ ਵਿਚਾਰੀ, ਤੇ ਉਹਨੇ ਆਪੇ ਫਿਰ ਕੰਮ ਵਾਮ ਕੁਛ ਥੋੜ੍ਹਾ ਬਹੁਤ ਕਰਨੇ ਲੱਗੀ। ਛੋਟੀ ਹੈ ਕੁੜੀ ਅਜੇ, ਤੇ ਦੋ ਕੁੜੀ ਮੇਰੇ ਸਕੂਲ ਜਾਂਦੀ ਸੀ, ਅਜੇ ਵੀ ਜਾਂਦੀ ਹੈ। ਤੇ ਮੈਂ ਬਿਮਾਰੀ ਕਰਕੇ ਘਰ ਦੇ ਖਰਚਾ ਪੂਰਾ ਨਹੀਂ ਹੁੰਦੀ ਸੀ। ਫਿਰ ਮੈਂ ਰੇਹੜੀ, ਕਿਸੇ ਨੇ ਮੈਨੂੰ ਸਲਾਹ ਦਿੱਤਾ, ਕੋਈ ਠੇਕੇਦਾਰ ਨੇ, ਜੇ ਚਲੋ ਤੁਸੀਂ ਰੇਹੜੀ ਖੋਲੋ ਭਾਬੀ, ਤੁਹਾਡਾ ਕੰਮ ਚੱਲੂਗੀ। ਫਿਰ ਮੈਂ ਆਪਣੇ ਇਹ ਕੰਮ ਉਹਨਾਂ ਨੇ ਆਪਣੇ ਕਰਜ਼ਾ ਪਾਣੀ ਲੈ ਕੇ, ਉਹਨਾਂ ਨੇ ਆਪਣੇ ਕਰਜ਼ਾ ਦੇ ਆਪਣੇ ਕੋਲੋਂ ਪੈਸਾ ਦੇ ਕੇ ਮੈਨੂੰ ਰੇਹੜੀ ਲਵਾ ਦਿੱਤਾ।
ਮਤਲਬ ਕਿਸੇ ਨੇ ਮਦਦ ਕੀਤੀ, ਤੁਹਾਨੂੰ ਕਿਹਾ ਕਿ ਤੁਸੀਂ ਇਹ ਕੰਮ ਕਰੋ ਇਹਦੇ ਨਾਲ?
ਹਾਂਜੀ। ਹਾਂਜੀ।
ਤੇ ਹਸਬੈਂਡ ਤੁਹਾਡੇ ਡੈਥ ਨੂੰ ਕਿੰਨੀ ਦੇਰ ਹੋ ਗਿਆ?
ਹੋ ਗਈ 2-3 ਸਾਲ।
ਤੇ ਉਸ ਤੋਂ ਬਾਅਦ ਫਿਰ ਖੁਦ ਤੁਸੀਂ ਕੰਮ ਕਰਕੇ ਗੁਜ਼ਾਰਾ ਕਰ ਰਹੇ ਹੋ?
ਹਾਂਜੀ।
ਪਹਿਲਾਂ ਕੀ ਕਰਦੇ ਸੀ, ਮਜ਼ਦੂਰੀ?
ਮਜ਼ਦੂਰੀ ਸਰ।
ਤੇ ਫਿਰ ਹੁਣ ਮਜ਼ਦੂਰੀ ਛੱਡਣ ਦਾ ਫੈਸਲਾ ਲਿਆ ਗਿਆ?
ਹਾਂਜੀ ਸਰ, ਮੇਰੇ ਤੇ ਨਹੀਂ ਹੋ ਰਹਾ, ਮੈਂ ਬਿਮਾਰ ਹੋ, ਮੇਰੇ ਵੱਖਾਂ ਨੇ ਚਾਹੇ ਮੋਢਾ ਨਹੀਂ ਚੱਲਣ ਦੀ, ਮੇਰੇ ਗੋਡੇ ਪੀੜ ਹੁੰਦੇ ਤੇ ਮੈਂ ਨਹੀਂ ਕਰ ਸਕਦੀ।
ਸੋ ਦੋਸਤੋ, ਬੜੀ ਵੱਡੀ ਗੱਲ ਹੈ, ਇਹਨਾਂ ਨੇ ਹਿੰਮਤ ਨਹੀਂ ਜਿਹੜੀ ਆ ਉਹ ਮੰਨੀ, ਪਰ ਫੈਸਲਾ ਇਹ ਲਿਆ ਕਿ ਜੇਕਰ ਮੇਰੇ ਕੋਲ ਮਜ਼ਦੂਰੀ ਨਹੀਂ ਹੁੰਦੀ ਤੇ ਮੈਂ ਸਟਾਲ ਲਗਾਵਾਂਗੀ, ਪਰ ਮਿਹਨਤ ਕਰਕੇ ਹੀ ਖਾਵਾਂਗੀ।
ਸੋ ਗੀਤਾ ਜੀ, ਤਿੰਨ ਬੱਚੇ ਨੇ ਤੁਹਾਡੇ, ਤੇ ਹੁਣ ਕਿਵੇਂ ਫਿਰ ਘਰ ਦਾ ਗੁਜ਼ਾਰਾ ਚੱਲ ਰਿਹਾ ਵਾ? ਸਟਾਲ ਤੋਂ ਹੋ ਜਾਂਦਾ ਗੁਜ਼ਾਰਾ ਜਾਂ ਫਿਰ
ਹਜੇ ਨਹੀਂ ਆਉਂਦੇ ਸਰ, ਦੁਕਾਨਦਾਰੀ ਹੈ ਨਹੀਂ ਹੈ ਕੋਈ।
ਹਾਲੇ ਘੱਟ ਆ?
ਹਜੇ ਘੱਟ ਹੈ, ਕਦੇ 200 ਕਦੇ 150 ਇਦਾਂ ਹੀ ਬਣਨ ਦੀ।
ਔਰ ਤੇ ਇਸ ਤੋਂ ਬਾਅਦ ਤੇ ਖਰਚਾ ਹੋ ਜਾਂਦਾ ਹੋਣਾ?
ਇਹਦੇ ਬਾਅਦ ਖਰਚਾ ਹੋਣਾ, ਲਗਤ ਵੀ ਪੂਰੀ ਨਹੀਂ ਨਿਕਲਦੀ ਪਈ ਹੈ।
ਕਿੰਨੀ ਦੇਰ ਹੋਇਆ ਲਗਾਏ ਦੇ?
ਸਰ, ਇਹ 7 ਦਿਨ ਹੋਇਆ, ਹਫਤੇ ਹੀ ਮੰਨ ਲਓ।
ਇਹ ਵੀ ਫਿਰ ਕਿਸੇ ਨੇ ਮਦਦ ਕੀਤੀ ਤੇ ਤਾਂ ਲਗਾਇਆ ਤੁਸੀਂ?
ਇਹ ਮੈਨੂੰ ਕਿਸੇ ਨੇ ਸਲਾਹ ਦਿੱਤੀ ਤੇ ਮੈਂ ਕਰਜ਼ਾ ਚੁੱਕ ਕੇ ਸਰ ਲਾਈ ਹੈ।
ਅੱਛਾ, ਕਰਜ਼ਾ ਚੁੱਕ।
ਮਦਦ ਕਿਸੇ ਨੇ ਨਹੀਂ ਕੀਤਾ, ਮੈਂ ਆਪਣੇ ਕਰਜ਼ਾ ਚੁੱਕ ਕੇ ਤੇ ਮੈਂ ਇਹ ਬਣਵਾਇਆ ਟੇਬਲ ਤੇ ਭਾਂਡਿਆਂ ਨੇ ਮੈਂ ਲਿਆ ਕਰਜ਼ੇ ਜੇ ਕਰਕੇ।
ਤੇ ਉਹ ਬੱਚਿਆਂ ਦੀ ਫਿਰ ਬੱਚੇ ਜਾ ਰਹੇ ਆ ਸਕੂਲ ਜਾਂ ਫਿਰ ਬੱਚਿਆਂ ਨੂੰ?
ਦੋ ਕੁੜੀ ਸਰ ਜਾਣਦੇ, ਇੱਕ ਕੁੜੀ ਮੇਰਾ ਨਹੀਂ ਜਾਣਦੇ।
ਅੱਛਾ, ਉਹ ਜਿਵੇਂ ਤੁਸੀਂ ਦੱਸਿਆ ਕਿ ਬੱਚੀ ਨੇ ਮਜਬੂਰੀ ਵਿੱਚ ਸਕੂਲ ਛੱਡਣਾ ਪੈ ਗਿਆ ਜਦੋਂ ਉਹਨੇ ਦੇਖਿਆ ਤੁਸੀਂ ਵੀ।
ਹਾਂਜੀ, ਉਹਨੇ ਵੇਖਿਆ ਮੇਰੇ ਮੰਮਾ ਨਹੀਂ ਜਾ ਕਰ ਸਕਦੀ ਕੰਮ, ਮੰਮਾ ਮੇਰੇ ਬਿਸਤਰਾਂ 'ਚ, ਮੇਰੇ ਸਰ ਪੱਟੀ ਟੀ ਲੱਗਿਆ ਰਹੀ ਪੂਰੀ, ਤੇ ਬੱਚਿਆਂ ਨੇ ਆਪੇ ਹੀ ਪੜ੍ਹਾਈ ਛੱਡ ਦਿੱਤਾ, ਬਹਾਨਾ ਮਾਤਾ ਮੈਂ ਨਹੀਂ ਪੜ੍ਹਨਾ, ਮੈਂ ਛੱਡ ਕੇ ਆਣਾ, ਉਹਨਾਂ ਫੇਰ ਮੁੜ ਕੇ ਘਰ ਆ ਜਾਣਾ, ਉਹਨੇ ਕੋਈ ਬਹਾਨਾ ਮਾਰ ਕੇ ਕੰਮ ਛੱਡ ਦਿੱਤਾ।
ਗੀਤਾ ਜੀ, ਫਿਰ ਦਿਨਚਰਿਆ ਕਿਵੇਂ ਰਹਿੰਦੀ ਹੈ ਆਪਣੀ, ਕਿਵੇਂ ਸ਼ੁਰੂਆਤ ਕਰਦੇ ਹੋ ਦਿਨ ਦੀ? ਜਿਵੇਂ ਤੁਸੀਂ ਇਹ ਸਾਰਾ ਸਮਾਨ ਬਣਾ ਕੇ ਵੀ ਲਿਆਉਣਾ ਹੁੰਦਾ, ਕਿਵੇਂ ਫਿਰ ਦਿਨ ਚ?
ਨਹੀਂ ਸਰ, ਮੈਂ ਇੱਥੇ ਹੀ ਬਣਾ ਲੈਂਦੀ, ਇੱਥੇ ਹੀ ਬਣਾਉਂਦੀ।
ਅੱਛਾ, ਇੱਥੇ ਬਣਾ ਲੈਂਦੇ ਹੋ? ਇੱਥੋਂ ਫਿਰ ਉਹ ਘਰੋਂ ਸਮਾਨ ਲੈ ਕੇ ਇੱਥੇ ਤਿਆਰ ਕਰਦੇ ਹੋ?
ਹਾਂਜੀ।
ਤੇ ਕਿੰਨੀ ਦੇਰ ਹੋ ਗਿਆ ਤੁਹਾਨੂੰ ਉਹਨਾਂ ਸਟਾਲ ਲਗਾਏ ਦੇ?
ਹੋ ਗਏ ਸਰ ਹਫਤੇ।
ਇੱਕ ਹਫਤਾ ਹੋ ਗਿਆ। ਤੇ ਕਸਟਮਰ ਦਾ ਰਿਸਪੌਂਸ ਹਲੇ ਆਇਆ ਕਿ ਜਾਂ ਘੱਟ ਹੀ ਆ?
ਹਜੇ ਘੱਟ ਵਾ।
ਸੋ ਦੋਸਤੋ, ਐਸਡੀ ਕਾਲਜ ਦੇ ਸਾਹਮਣੇ ਗੀਤਾ ਜੀ ਜਿਹੜਾ ਸਟਾਲ ਲਗਾਉਂਦੇ ਨੇ। ਸੋ ਜਿਹੜੇ ਦਰਸ਼ਕ ਵੀ ਦੇਖ ਰਹੇ ਨੇ ਉਹ ਵੀ ਜ਼ਰੂਰ ਇਹਨਾਂ ਕੋਲ ਇੱਕ ਵਾਰੀ ਆਉਣ, ਕਿਉਂਕਿ ਆਪਾਂ ਦੇਖਦੇ ਅਕਸਰ ਹੀ ਜਦੋਂ ਬੰਦੇ ਦੇ ਹਾਲਾਤ ਮਾੜੇ ਹੋ ਜਾਂਦੇ ਜਾਂ ਗਰੀਬੀ ਆ ਜਾਂਦੀ ਹੈ ਤੇ ਕੁਝ ਲੋਕ ਨੇ ਜਿਹੜੇ ਉਹ ਮੰਗਣ ਦਾ ਜਿਹੜਾ ਰਸਤਾ ਪਛਾਣ ਲੈਂਦੇ ਨੇ, ਪਰ ਇਹਨਾਂ ਨੇ ਰਸਤਾ ਵਧੀਆ ਸਮਝਿਆ ਕਿ ਮਿਹਨਤ ਕਰਨੀ ਹੈ। ਹਾਲਾਂਕਿ ਸਿਹਤ ਇਹਨਾਂ ਦੀ ਠੀਕ ਨਹੀਂ ਹੈਗੀ, ਪਹਿਲਾਂ ਮਜ਼ਦੂਰੀ ਕਰਦੇ ਸੀ, ਹੁਣ ਇਹਨਾਂ ਦੀ ਸਿਹਤ ਨਹੀਂ ਠੀਕ ਹੈਗੀ, ਕੰਮ ਨਹੀਂ ਕਰ ਸਕਦੇ, ਪਰ ਫਿਰ ਵੀ ਮਿਹਨਤ ਕਰਨਾ ਇਹਨਾਂ ਨੇ ਜਿਹੜਾ ਜਾਰੀ ਰੱਖਿਆ ਤੇ ਅੱਜ ਜਿਹੜਾ ਇਹ ਸਟਾਲ ਲਗਾਇਆ ਵਾ। ਸੋ ਗੀਤਾ ਜੀ, ਜਿਹੜੀ ਇਹ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਿਹਨੇ ਜਿਹਨੇ ਕਰਨਾ ਹੈ ਜਿਹੜੀ ਸਰ ਨੂੰ ਮਦਦ, ਉਹਨੇ ਆਪੇ ਜੋ ਕਰੇਗਾ, ਮੈਂ ਆਪਣੇ ਮੂੰਹ ਨਾਲ ਕਿਸੇ ਨੂੰ ਥੋੜ੍ਹਾ ਕਹਿਣਾ ਜੇ ਮੈਨੂੰ ਦਿਓ, ਹੈ ਨਾ?
ਬਿਲਕੁਲ ਬਿਲਕੁਲ।
ਕਹਿੰਦਾ ਆਪਣੇ ਮੂੰਹ ਨਾਲ ਕਹੇਗਾ, ਜਿਹਨੂੰ ਭਾਜੀ ਨੂੰ ਮਦਦ ਕਰਨੇ ਦੀ ਜ਼ਰੂਰਤ ਹੋਏ, ਚੰਗਾ ਸਮਝੇ ਉਹਨਾਂ ਨੇ, ਤਾਂ ਆਪਣੇ ਦਿਮਾਗ ਤੋਂ ਉਹਨਾਂ ਨੇ ਕਰ ਦੇਣਾ ਹੈ।
ਤੇ ਗੀਤਾ ਜੀ, ਘਰ ਵੀ ਠੀਕ ਹੈ ਜਾਂ ਪੱਕਾ ਜਾਂ ਕੱਚਾ?
ਨਹੀਂ ਸਰ, ਘਰ ਨਹੀਂ ਹੈ ਮੇਰੇ, ਘਰ ਕੱਚਾ ਵਾ। ਮੈਂ ਗਾਰੇ ਨਾਲ ਕਮਰਾ ਇੱਕ ਪਾ ਕੇ ਤੇ ਮੈਂ ਟੀਨਾ ਪਾਈ।
ਇਕੱਲੇ ਤੁਸੀਂ ਰਹਿ ਰਹੇ ਹੋ ਘਰ ਵਿੱਚ?
ਹਾਂਜੀ, ਇਕੱਲੇ ਮੈਂ, ਤਿੰਨ ਕੁੜੀ ਤੇ ਮੈਂ।
ਤਿੰਨ ਕੁੜੀਆਂ ਤੇ ਤੁਸੀਂ ਇਕੱਲੇ।
ਹਾਂਜੀ।
ਸੋ ਅੱਗੇ ਜਾ ਕੇ ਕੁੜੀਆਂ ਦੇ ਵੀ ਵਿਆਹ ਵੀ ਕਰਨੇ ਆ, ਹੋਰ ਕਾਫੀ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ। ਸੋ ਕਾਫੀ ਸੰਘਰਸ਼, ਕਿਉਂਕਿ ਮਹਿਲਾਵਾਂ ਨੂੰ ਖਾਸ ਤੌਰ ਤੇ ਸਾਡੇ ਇਤਿਹਾਸ ਵਿੱਚ ਵੀ ਇੱਕ ਬੜਾ ਵੱਡਾ ਜਿਹੜਾ ਵਾ ਉਹ ਦਰਜਾ ਦਿੱਤਾ ਗਿਆ, ਉਹ ਇਸੇ ਲਈ ਦਿੱਤਾ ਗਿਆ ਕਿਉਂਕਿ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਸੰਘਰਸ਼ ਕਰਨਾ ਜਾਰੀ ਰੱਖਦੀਆਂ ਨੇ। ਜੇ ਆਪਾਂ ਗੱਲ ਕਰੀਏ ਬਚਪਨ ਤੋਂ ਲੈ ਕੇ ਹੁਣ ਤੱਕ ਕਾਫੀ ਜ਼ਿਆਦਾ ਜਿਹੜਾ ਇਹਨਾਂ ਨੇ ਸੰਘਰਸ਼ ਕੀਤਾ ਵਾ ਤੇ ਹਾਲੇ ਵੀ ਫੈਸਲਾ ਲੈ ਕੇ ਮਿਹਨਤ ਹੀ ਕਰਨਗੇ, ਕਿਸੇ ਅੱਗੇ ਹੱਥ ਨਹੀਂ ਅੱਡਣਗੇ। ਸੋ ਸੰਸਥਾਵਾਂ ਜਾਂ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਦਾ ਫਰਜ਼ ਬਣਦਾ ਵਾ ਕਿਤੇ ਨਾ ਕਿਤੇ ਖੁਦ ਅੱਗੇ ਆਉਣ ਦਾ, ਕਿਉਂਕਿ ਇਸ ਤਰ੍ਹਾਂ ਦੀਆਂ ਮਹਿਲਾਵਾਂ ਦਾ ਜਾਂ ਇਸ ਤਰ੍ਹਾਂ ਦੇ ਲੋਕਾਂ ਦਾ ਸਾਥ ਦੇਣਾ ਸਮਾਜ ਵਿੱਚ ਸਾਡੇ ਸਾਰਿਆਂ ਦਾ ਫਰਜ਼ ਹੈਗਾ ਵਾ। ਐਸਡੀ ਕਾਲਜ ਦੇ ਸਾਹਮਣੇ ਇਹ ਰੇਹੜੀ ਲਗਾਉਂਦੇ ਨੇ।
ਇੱਕ। ਤੇ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਘਰ ਆ ਉਹ ਓਝਲੇ ਆਪਣਾ ਘਰ?
ਹਾਂਜੀ, ਉਹ ਜਿਹੜੇ।
ਓਝਲੇ ਇਹਨਾਂ ਦਾ ਘਰ ਆ। ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਜੇ ਕੋਈ ਸੰਪਰਕ ਕਰਕੇ ਜੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ, ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ ਤੇ ਇਹਨਾਂ ਨੂੰ ਮਿਲ ਸਕਦੇ ਨੇ। ਸੋ ਗੀਤਾ ਜੀ, ਬੱਚੇ ਫਿਰ ਹੁਣ ਪ੍ਰੋਪਰ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੈ ਕਿ ਜਾਂ ਫਿਰ ਉਹ ਵੀ ਦਿੱਕਤ ਆ ਰਹੀਆਂ ਕੋਈ, ਜਿਵੇਂ ਕਿਤਾਬਾਂ?
ਨਹੀਂ ਸਰ, ਸਰਕਾਰੀ ਮੈਂ ਸਰ ਮੈਂ ਗਵਰਨਮੈਂਟ ਸਕੂਲ ਪੜ੍ਹਾਉਂਦੀ, ਸਰਕਾਰੀ ਸਕੂਲ ਉਹ ਜਿਹੜੇ ਪਿੰਡ ਚ ਸਕੂਲ ਉੱਥੇ ਪੜ੍ਹਾਉਂਦੀ।
ਉੱਥੇ ਕੋਈ ਸਮੱਸਿਆ ਤੇ ਨਹੀਂ ਆ ਰਹੀ ਕੋਈ ਯੂਨੀਫਾਰਮ ਦੀ, ਕਿਤਾਬਾਂ ਦੀ ਕੋਈ?
ਨਹੀਂ ਸਰ, ਨਹੀਂ, ਉਹ ਸਰ ਦੇ ਦਿੰਦਾ ਆਪੇ ਹੀ, ਪ੍ਰਿੰਸੀਪਲ ਸਾਡਾ ਬਹੁਤ ਚੰਗੇ, ਉਹ ਮਤਲਬ ਮਦਦ ਕਰ ਦਿੰਦੇ, ਬੱਚੇ ਦੀ ਪੜ੍ਹਾਈ ਤੇ ਧਿਆਨ ਦਿੰਦੇ।
ਆਪਾਂ ਇੱਕ ਗੀਤਾ ਜੀ ਅਕਸਰ ਵੇਖਿਆ ਕਿ ਲੋਕ ਇਹ ਕਰਦੇ ਆ ਕਿ ਜਦੋਂ ਸਮਾਂ ਸਹੀ ਨਹੀਂ ਹੁੰਦਾ ਤੇ ਬੱਚਿਆਂ ਨੂੰ ਵੀ ਕੰਮ ਕਰਨ ਲਾ ਦਿੰਦੇ ਆ, ਪਰ ਤੁਸੀਂ ਨਹੀਂ ਕੰਮ ਕੀਤਾ, ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਚਾਲੂ ਰੱਖਿਆ।
ਚਾਹੁੰਦੇ।
ਸੋ ਕੀ ਹੈ ਤੁਹਾਡੇ ਮਨ ਵਿੱਚ ਕਿ ਬੱਚਿਆਂ ਨੂੰ ਕੀ ਕਰਵਾਉਣਾ ਚਾਹੁੰਦੇ ਹੋ ਪੜ੍ਹਾ ਕੇ ਅੱਗੇ?
ਸਰ, ਉਹ ਤਾਂ ਦੇਖੋ ਬੱਚੇ ਦੀ ਕਿਸਮਤ ਹੈ, ਬੱਚੇ ਨੇ ਮੈਂ ਤਾਂ ਕੋਸ਼ਿਸ਼ ਕਰ, ਮਾਂ ਪਿਓ ਇਹੋ ਕੋਸ਼ਿਸ਼ ਕਰਦੀ ਹੈ, ਚਲੋ ਮੇਰੇ ਬੱਚੇ ਪੜ੍ਹ ਜਾਏ, ਗਾਂਹ ਕੀ ਬਣਨਾ ਉਹ ਤਾਂ ਰੱਬ ਦੇ ਹੱਥ 'ਚ ਹੈ।
ਤੁਸੀਂ ਮਤਲਬ ਤੁਸੀਂ ਕੋਸ਼ਿਸ਼ ਪੂਰੀ ਕਰ ਰਹੇ ਹੋ।
ਮੈਂ ਕੋਸ਼ਿਸ਼ ਆਪਣੀ ਤਾਂ ਪੂਰੀ ਕਰਨ ਦੀ, ਚਲੋ ਮੇਰੇ ਬੱਚੇ ਇਨਸਾਨ ਬਣ ਜਾਏ। ਹਾਂ, ਪਿਓ ਸਿਰ ਤੇ ਨਹੀਂ ਆ।
ਸੋ ਬੜੀ ਬੜੀ ਵੱਡੀ ਮਿਸਾਲ ਨੇ ਆ ਬਾਕੀ ਔਰਤਾਂ ਲਈ ਵੀ। ਸੋ ਆਪਾਂ ਆਪਣੇ ਚੈਨਲ ਵੱਲੋਂ ਵੀ ਇੱਕ ਵਾਰੀ ਫੇਰ ਤੁਹਾਨੂੰ ਅਪੀਲ ਕਰਦੇ ਆ ਕਿ ਇਸ ਤਰ੍ਹਾਂ ਦੀ ਔਰਤਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਸੋ ਇਹਨਾਂ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਦਿੱਤਾ ਹੋਇਆ ਵਾ। ਉਸ ਤੋਂ ਇਲਾਵਾ ਐਸਡੀ ਕਾਲਜ ਸਾਹਮਣੇ ਆ ਜਿਹੜੀ ਰੇਹੜੀ ਲਗਾ ਰਹੇ ਨੇ ਤੇ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਉਹ ਮਦਦ ਕੀਤੀ ਜਾਵੇ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਗੁਰਦਾਸਪੁਰ ਤੋਂ ਹਰੀਸ਼ ਕੱਕੜ ਦੀ ਵਿਸ਼ੇਸ਼ ਰਿਪੋਰਟ।